ਅਠਾਰਾਂ ਤਰੀਕ ਨੂੰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਅਤੇ ਅਰਵਿੰਦ ਕੇਜਰੀਵਾਲ ludhiana ਸਿਵਲ ਹਸਪਤਾਲ ਦੇ ਵਿੱਚ ਪਹੁੰਚ ਰਹੇ ਨੇ। ਹਸਪਤਾਲ ਨੂੰ ਨਵੇਂ ਤਰੀਕੇ ਦੇ ਨਾਲ ਬਣਾਇਆ ਜਾ ਰਿਹਾ। ਮੇਰੇ ਨਾਲ ਵਿਧਾਇਕ ਅਸ਼ੋਕ ਪਰਾਸ਼ਰ ਪੱਪੀ ਮੌਜੂਦ ਨੇ, ਗੱਲਬਾਤ ਕਰ ਲੈਂਦੇ। ਸਰ, ਤੁਹਾਡੇ ਹਲਕੇ ਦੇ ਵਿੱਚ ਸਿਵਲ ਹਸਪਤਾਲ ਆਉਂਦਾ ਵਾ, ਨਵੇਂ ਤਰੀਕੇ ਦੇ ਨਾਲ ਇਸ ਹਸਪਤਾਲ ਨੂੰ ਬਣਾਇਆ ਜਾ ਰਿਹਾ ਵਾ, ਕਿਸ ਤਰ੍ਹਾਂ ਦੇਖ ਰਹੇ ਹੋ ਇਸ ਪੂਰੇ ਪ੍ਰੋਜੈਕਟ ਨੂੰ?
ਦੇਖੋ, ਜਦੋਂ ਮੈਂ ਇਸ ਹਲਕੇ ਦਾ ਸੇਵਾਦਾਰ ਬਣਿਆ ਸੀਗਾ, ਮੈਂ ਵਿਧਾਨ ਸਭਾ 'ਚ ਪਹਿਲਾਂ ਆਪਣਾ ਸਵਾਲ ਹੀ ਇਹੀ ਚੱਕਿਆ ਸੀ ਵੀ ਜਦੋਂ ਦੀ ਪੰਜ ਲੱਖ ਦੀ ਆਬਾਦੀ ਦਾ ludhiana ਸ਼ਹਿਰ ਸੀ ਤੇ ਅੱਜ ਪੰਜਾਹ ਲੱਖ ਦੀ ਆਬਾਦੀ ਦਾ ਸ਼ਹਿਰ ਬਣ ਚੁੱਕਿਆ ਵਾ, ਪਰ ਉਹ ਸਿਵਲ ਹਸਪਤਾਲ ਉਹੀ ਆ। ਪਰ ਅੱਜ ਮੈਨੂੰ ਦੱਸਦੇ ਹੋਏ ਖੁਸ਼ੀ ਮਹਿਸੂਸ ਹੁੰਦੀ ਆ ਕਿ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ, ਸਾਡੇ ਹੈਲਥ ਮੰਤਰੀ ਸਰਦਾਰ ਬਲਬੀਰ ਸਿੰਘ ਜੀ, ਇਹਨਾਂ ਤਿੰਨਾਂ ਦੀ ਮਿਹਨਤ ਸਦਕੇ ਔਰ ਸੰਜੀਵ ਅਰੋੜਾ ਰਾਜ ਸਭਾ ਮੈਂਬਰ, ਇਹ ਚਾਰਾਂ ਬੰਦਿਆਂ ਨੇ ਅੱਜ ਉਹ ਸਿਵਲ ਹਸਪਤਾਲ ਦਾ ਜਿਹੜਾ ਪੰਜਾਹ ਸਾਲ ਦਾ ਪਹਿਲਾਂ ਇੱਥੇ ਗੰਦ ਸੀਗਾ, ਉਹਨੂੰ ਸਫਾਈ ਕਰਕੇ ਔਰ ਗਰੀਬ ਔਰ ਮੱਧਮ ਪਰਿਵਾਰ ਦੇ ਲੋਕਾਂ ਨੂੰ ਅੱਜ ਐਡੀ ਵੱਡੀ ਰਾਹਤ ਅਠਾਰਾਂ ਤਰੀਕ ਨੂੰ ਮਿਲਣ ਜਾ ਰਹੀ ਆ। ਜਿਹੜੀ ਪ੍ਰਾਈਵੇਟ ਹਸਪਤਾਲਾਂ 'ਚ ਮਸ਼ੀਨਾਂ ਨੇ, ਉਹ ਅੱਜ ਸਿਵਲ ਹਸਪਤਾਲ ਲੁਧਿਆਣੇ ਦੇ ਵਿੱਚ ਦੇਖੋਗੇ। ਇਹ ਬਹੁਤ ਵੱਡੀ ਰਾਹਤ ਆ ਇਹ।
ਕੀ ਕੀ ਚੇਂਜਸ ਹੁਣ ਜਿਹੜੀਆਂ ਕੀਤੀਆਂ ਗਈਆਂ ਨੇ ਹਸਪਤਾਲ ਦੇ ਵਿੱਚ, ਨਵੇਂ ਕੀ ਕੀ ਪ੍ਰੋਜੈਕਟ ਲਿਆਂਦੇ ਗਏ ਨੇ?
ਦੇਖੋ, ਹੈ ਹੀ ਨਹੀਂ ਸੀ ਕੁਛ। ਮੈਂ ਤਾਂ ਪੰਜਾਹ ਸਾਲ ਦਾ ਇੱਥੇ ਦਾ ਹੀ ਜੰਮਪਲ ਹਾਂ। ਮੈਂ ਅੱਜ ਤੱਕ ਕਿੰਨੀਆਂ ਸਰਕਾਰਾਂ ਆਈਆਂ, ਕਿੰਨੀਆਂ ਗਈਆਂ, ਕਿਸੇ ਨੇ ਇਸ ਗੱਲ ਵੱਲ ਧਿਆਨ ਹੀ ਨਹੀਂ ਕੀਤਾ। ਕਿੰਨੇ ਵਿਧਾਇਕ ਬਣ ਗਏ ਇੱਥੋਂ, ਕਿਸੇ ਨੇ ਅੱਜ ਤੱਕ ਇੱਥੇ ਧਿਆਨ ਨਹੀਂ ਮਾਰਿਆ। ਮੈਂ ਪਹਿਲੇ ਦਿਨ ਤੋਂ ਹੀ ਇਹ ਸਵਾਲ ਉਠਾਇਆ ਸੀ ਕਿ ਹਲਕਾ ਸੈਂਟਰ ਦੇ ਅੰਦਰ ਪੁਰਾਣਾ ਜਿਹੜਾ ਸਿਵਲ ਹਸਪਤਾਲ ਆ, ਪੰਜ ਲੱਖ ਦੀ ਆਬਾਦੀ ਦਾ ਸ਼ਹਿਰ ਸੀ ਜਦੋਂ ਇਹ ਸਿਵਲ ਹਸਪਤਾਲ ਬਣਿਆ ਸੀਗਾ, ਪਰ ਅੱਜ ਇਹ ਪੰਜਾਹ ਲੱਖ ਦੀ ਆਬਾਦੀ ਦਾ ਸ਼ਹਿਰ ਬਣ ਗਿਆ, ਪਰ ਇੱਥੇ ਕਿਸੇ ਨੇ ਕੋਈ ਕੀਤਾ ਨਹੀਂ ਸੀ। ਅੱਜ ਸੁਪਰੀਮੋ ਸਾਡੇ ਅਰਵਿੰਦ ਕੇਜਰੀਵਾਲ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੋ ਪੰਜਾਬ ਦਾ ਮਾਣ ਆ, ਸਰਦਾਰ ਬਲਬੀਰ ਸਿੰਘ ਹੈਲਥ ਮੰਤਰੀ ਔਰ ਸਾਡੇ ਰਾਜ ਸਭਾ ਦੇ ਮੈਂਬਰ ludhiana ਦੇ ਜੰਮਪਲ ਸੰਜੀਵ ਅਰੋੜਾ ਜੀ ਦੀ ਮਿਹਨਤ ਦੇ ਸਦਕੇ ਅੱਜ ਇਹ ਸਿਵਲ ਹਸਪਤਾਲ ਇੱਕ ਇਤਿਹਾਸਕ ਕੰਮ ਦੇ ਵਿੱਚ ਆਪਣਾ ਰੂਪ ਧਾਰ ਰਿਹਾ ਵਾ।
ਸਰ, ਲੱਗਦਾ ਕਿ ਹੁਣ ਆਮ ਲੋਕਾਂ ਨੂੰ ਇਹ ਹਸਪਤਾਲ ਦੇ ਵਿੱਚ ਵਧੀਆ ਸੁਵਿਧਾਵਾਂ ਮਿਲਣਗੀਆਂ, ਜਿਸ ਤਰ੍ਹਾਂ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਮਿਲਦੀਆਂ ਸੀ ਸੁਵਿਧਾਵਾਂ?
ਦੇਖੋ, ਪੈਸੇ ਵਾਲੇ ਨੇ ਆਪਣੇ ਆਪ ਕਰਾ ਲੈਣਾ ਹੁੰਦਾ ਆਪਣਾ ਇਲਾਜ। ਇਲਾਜ ਹਮੇਸ਼ਾ ਗਰੀਬ ਆਦਮੀ ਨੂੰ ਚਾਹੀਦਾ ਤੇ ਮੱਧਮ ਪਰਿਵਾਰ ਦੇ ਲੋਕਾਂ ਨੂੰ ਚਾਹੀਦਾ। ਇਹ ਦੋਨਾਂ ਲਈ ਸਹੂਲਤ ਜਿਹੜੀ ਆ, ਉਹ ਅਠਾਰਾਂ ਤਰੀਕ ਨੂੰ ਮਿਲਣ ਜਾ ਰਹੀ ਆ ਆਪਣੇ ਸਾਰੇ ludhiana ਵਾਸੀਆਂ ਨੂੰ। ਮੈਂ ਇਸ ਗੱਲ ਦੀ ਪੰਜਾਬ ਦੇ ਲੋਕਾਂ ਨੂੰ ਇਸ ਗੱਲ ਦਾ ਕਹਿ ਸਕਦਾ ਕਿ ਲੁਧਿਆਣੇ ਦਾ ਸਿਵਲ ਹਸਪਤਾਲ ਜਿਹੜਾ ਵਾ, ਉਹ ਆਮ ਆਦਮੀ ਦੀ ਪਾਰਟੀ ਦੇ ਰਾਜ ਦੇ ਵਿੱਚ ਗਰੀਬਾਂ ਦੇ ਉੱਤੇ ਮੱਲਮ ਲਾਉਣ ਜਾ ਰਿਹਾ ਵਾ।
ਸਰ, ਅੱਜ ਪੰਜਾਬ ਸਰਕਾਰ ਦਾ ਵੀ ਤਿੰਨ ਸਾਲ ਦਾ ਕਾਰਜਕਾਲ ਪੂਰਾ ਹੋ ਗਿਆ ਵਾ, ਕਿਸ ਤਰ੍ਹਾਂ ਦੇਖਦੇ ਹੋ? ਅੱਜ ਭਗਵੰਤ ਮਾਨ ਨੇ ਵੀ ਵਧਾਈ ਦਿੱਤੀ ਹੈਗੀ ਹੈ।
ਦੇਖੋ, ਕੀਤੇ ਹੋਏ ਵਾਅਦੇ ਲੋਕਾਂ ਦੇ ਨਾਲ, ਇੱਕ ਵਾਅਦੇ ਦੇ ਵਿੱਚ ਆ ਵੀ ਦੇਖ ਲਓ ਇਹ ਵੀ ਅੱਜ ਖੂਬਸੂਰਤੀ ਨੂੰ ਕਰ ਰਿਹਾ ਵਾ ਸਿਵਲ ਹਸਪਤਾਲ ਵੀ। ਮੇਨ ਮੈਂ ਤੁਹਾਨੂੰ ਜਿਵੇਂ ਦੱਸਿਆ ਵਾ ਵੀ ਇਹ ਗਰੀਬਾਂ ਦੀ ਮੱਲਮ ਆ, ਜਿਹੜਾ ਸਿਵਲ ਹਸਪਤਾਲ ਆ ਇਹ ਗਰੀਬਾਂ ਦੀ ਮੱਲਮ ਆ। ਮੱਧਮ ਪਰਿਵਾਰ ਦੇ ਲੋਕ, ਅੱਜ ਤੁਸੀਂ ਪ੍ਰਾਈਵੇਟ ਹਸਪਤਾਲਾਂ ਚੱਲ ਜਾਓ, ਗਰੀਬ ਆਦਮੀ ਕੋ ਆਪਣਾ ਇਲਾਜ ਨਹੀਂ ਕਰਾਉਣ ਲਈ ਪੈਸੇ ਹੈਗੇ, ਪਰ ਇਹ ਹਸਪੀਟਲ ਜਿਹੜਾ ਅੱਜ ਆਮ ਆਦਮੀ ਪਾਰਟੀ ਦੇ ਰਾਜ ਦੇ ਵਿੱਚ ਔਰ ਸਰਦਾਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਔਰ ਡਾਕਟਰ ਬਲਬੀਰ ਸਿੰਘ ਹੈਲਥ ਮੰਤਰੀ ਔਰ ਸਾਡੇ ਜਿਹੜੇ ਸੰਜੀਵ ਅਰੋੜਾ ਜੀ ਆ ਰਾਜ ਸਭਾ ਮੈਂਬਰ, ਉਹਨਾਂ ਦੇ ਚਾਰਾਂ ਦੀ ਮਿਹਨਤ ਸਦਕੇ ਅੱਜ ਇਸ ਮੇਰੇ ਹਲਕੇ ਦੇ ਵਿੱਚ ਜਿਹੜਾ ਸਿਵਲ ਹਸਪਤਾਲ ਆ ਉਹ ਗਰੀਬਾਂ ਦੇ ਮੱਲਮ ਬਣ ਕੇ ਉਹਨਾਂ ਨੂੰ ਉਹਨਾਂ ਦੀ ਹਾਜ਼ਰੀ 'ਚ ਉਹਨਾਂ ਨੂੰ ਮਿਲ ਰਿਹਾ ਵਾ।
ਸੋ ਤਿੰਨ ਸਾਲ ਦੇ ਕਾਰਜਕਾਲ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਸਰਕਾਰ ਦੇ ਪੂਰੇ?
ਦੇਖੋ, ਕੰਮ ਕੀਤਾ, ਨੀਅਤ ਤੇ ਨੀਤੀ 'ਚ ਫਰਕ ਨਹੀਂ ਹੋਣਾ ਚਾਹੀਦਾ। ਸਾਡੀ ਨੀਅਤ ਵੀ ਸਾਫ਼ ਸੀ, ਸਾਡੀ ਨੀਤੀ ਵੀ ਸਾਫ਼ ਆ। ਅਸੀਂ ਆਪਣੀ ਨੀਅਤ ਤੇ ਨੀਤੀ ਨਾਲ ਕੰਮ ਕੀਤਾ ਵਾ। ਪਰਮਾਤਮਾ ਨੇ ਸਾਨੂੰ ਹਿੰਮਤ ਦਿੱਤੀ, ਦੋ ਸਾਲ ਹੋਰ ਰਹਿੰਦੇ ਆ ਜੇ, ਦੋ ਸਾਲਾਂ 'ਚ ਹੋਰ ਕਾਇਆ ਕਲਪ ਕਰਨੀ ਆ। ਪੰਜਾਬ ਦੀ ਜਵਾਨੀ ਨੂੰ ਸਿੱਧੇ ਰਸਤੇ ਲਾਉਣਾ, ਜਿਹੜਾ ਨਸ਼ਿਆਂ ਦੇ ਵਿੱਚ ਦਲਦਲ ਬਣ ਗਈ ਸੀ ਉਹਨਾਂ ਨੂੰ ਸਿੱਧੇ ਰਾਹ ਲਾਉਣਾ। ਤੇ ਜਿਹੜੇ ਮੈਂ ਖਾਸ ਕਰਕੇ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ ਵਾਂ ਕਿ ਹੁਣ ਤੁਸੀਂ ਜਿਹੜੇ ਨਸ਼ਾ ਤਸਕਰ ਹੋ, ਇਹਨਾਂ ਨੂੰ ਮੈਂ ਚੈਲੰਜ ਕਰਦਾ ਵੀ ਤੁਹਾਡਾ ਹੁਣ ਪੰਜਾਬ ਦੀ ਧਰਤੀ ਦੇ ਉੱਤੇ ਕੋਈ ਵਾਸ ਨਹੀਂਗਾ, ਤੁਹਾਨੂੰ ਪੰਜਾਬ ਛੱਡ ਕੇ ਜਾਣਾ ਪਊ ਜਾਂ ਸਿੱਧੇ ਰਸਤੇ ਚੱਲਣਾ ਪਊ। ਧੰਨਵਾਦ।
ਬਿਲਕੁਲ, ਅਸ਼ੋਕ ਪਰਾਸ਼ਰ ਪੱਪੀ ਨੇ ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ ਹੈ, ਤਾਂ ਨਵੇਂ ਤਰੀਕੇ ਦੇ ਨਾਲ ਅਪਗ੍ਰੇਡ ਜਿਹੜਾ ਵਾ ਹਸਪਤਾਲ ਕੀਤਾ ਜਾ ਰਿਹਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤਾਂ ਇਸ ਨੂੰ ਇੱਕ ਨਵੀਂ ਰੂਪਰੇਖਾ ਦਿੱਤੀ ਜਾ ਰਹੀ ਆ। ਪੂਰੇ ਹਸਪਤਾਲ ਨੂੰ ਇਸ ਵਕਤ ਚਮਕਾਇਆ ਜਾ ਰਿਹਾ ਵਾ, ਕਿਉਂਕਿ ਅਠਾਰਾਂ ਤਰੀਕ ਨੂੰ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਅਤੇ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਭਗਵੰਤ ਮਾਨ ਨੇ ਉਹ ਇਸ ਹਸਪਤਾਲ ਦੇ ਵਿੱਚ ਪਹੁੰਚ ਰਹੇ ਨੇ। ਇਸ ਹਸਪਤਾਲ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਵਾ ਉਹ ਨਵੀਆਂ ਲਿਆਂਦੀਆਂ ਗਈਆਂ ਨੇ, ਮਸ਼ੀਨਾਂ ਨਵੀਆਂ ਲਿਆਂਦੀਆਂ ਗਈਆਂ ਨੇ, ਕੂਲਰ ਪੱਖੇ ਲਗਾਏ ਗਏ ਨੇ, ਰੰਗ ਰੋਗਨ ਜਿਹੜਾ ਵਾ ਉਹ ਸਾਫ਼ ਤਰੀਕੇ ਨਾਲ ਕੀਤਾ ਜਾ ਰਿਹਾ ਵਾ, ਬੈਠਣ ਦੀ ਵਿਵਸਥਾ ਜਿਹੜੀ ਆ ਆਮ ਲੋਕਾਂ ਦੇ ਲਈ ਕੀਤੀ ਜਾ ਰਹੀ ਆ। ਤਾਂ ਇਹ ਹਸਪਤਾਲ ਦੇ ਵਿੱਚ ਨਵੀਆਂ ਚੀਜ਼ਾਂ ਜਿਹੜੀਆਂ ਅਪਗ੍ਰੇਡ ਕੀਤੀਆਂ ਗਈਆਂ ਨੇ, ਤਾਂ ਜਲਦ ਹੀ ਇਸ ਨੂੰ ਆਮ ਲੋਕਾਂ ਦੇ ਹਵਾਲੇ ਜਿਹੜਾ ਵਾ ਇਸ ਹਸਪਤਾਲ ਨੂੰ ਕਰ ਦਿੱਤਾ ਜਾਵੇਗਾ।